ਅਗਲਿਆਂ ਨੇ ਸਤਿੰਦਰ ਕੋਹਲੀ ਦਾ ਵੀ 11 ਦਿਨ ਦਾ ਰਿਮਾਂਡ ਲੈ ਲਿਆ, ਉਗਲਾ ਲਿਆ ਸਾਰਾ ਕੁਛ, ਕੱਲੇ ਕੱਲੇ ਦਾ ਨਾਂ ਦੱਸਤਾ। ਜਦੋਂ ਉਹਦੇ ਕੀਤੇ ਨਾ ਘੋਰ ਕੰਡੇ ਚੂਹੇ ਲੰਡੇ, ਫਿਰ ਉਹਨੇ ਦੱਸਤਾ ਕਿੱਧਰ ਨੂੰ ਜਾਂਦੀ ਹੈ ਪੈੜ। ਹੁਣ ਜਿੱਧਰ ਨੂੰ ਪੈੜ ਜਾਂਦੀ ਹੈ, ਬੀਬਾ ਹਰਸਿਮਰਤ ਕੌਰ ਬਾਦਲ, ਅਜੇ ਹੋਇਆ ਕੁਛ ਨਹੀਂ, ਪਹਿਲਾਂ ਹੀ ਰੌਲਾ ਪਾਤਾ, ਸੁਖਬੀਰ ਬਾਦਲ ਨੂੰ ਫੜਨਾ ਚਾਹੁੰਦੇ ਐ। ਧਾਮੀ ਨੇ ਤਾਂ ਕਰਤਾ ਐਲਾਨ, ਉਹਦੇ ਪਿਓ ਦਾ ਕੀ ਜਾਂਦਾ ਸੀ, ਉਹਨੇ ਤਾਂ ਕਹਿਤਾ ਵੀ ਸ਼੍ਰੋਮਣੀ ਕਮੇਟੀ ਕੋਈ ਸਹਿਯੋਗ ਨਹੀਂ ਦੇਊਗੀ। ਫਿਰ ਅਗਲਿਆਂ ਨੇ ਵੀ ਮੁੱਛਾਂ ਨੂੰ ਤਾਅ ਦੇ ਲਿਆ, ਉਹ ਵੀ ਪੰਜਾਬ ਪੁਲਿਸ ਹੈ। ਫਿਰ ਧਾਮੀ ਨੇ ਤੇ ਇਹਨਾਂ ਤੋਂ ਪ੍ਰੈਸ ਕਾਨਫਰੰਸ ਕਰਾਤੀ, ਫਿਰ ਇਹਨਾਂ ਨੇ ਕਹਿਤਾ ਵੀ ਅਸੀਂ ਕੋਈ ਸਹਿਯੋਗ ਨਹੀਂ ਦੇਵਾਂਗੇ, ਨਾ ਦਿਓ। ਪਰ ਭਗਵੰਤ ਮਾਨ ਇੰਨਾ ਵੀ ਕਮਲਾ ਨਹੀਂ ਵੀ ਤੁਹਾਡੇ ਚਾਲ ਚ ਆ ਕੇ ਸੁਖਬੀਰ ਨੂੰ ਫੜ ਲੇ ਤੇ ਸੁਖਬੀਰ ਨੂੰ ਮਿਲ ਜੇ ਹਮਦਰਦੀ। ਇਹ ਹਮਦਰਦੀ ਨਹੀਂ ਮਿਲਦੀ। ਲੱਖ ਲਾਹਨਤ ਆ ਉਹ ਜਿਹੜਾ ਆਪਦੀ ਮਾਂ ਦੇ ਭੋਗ ਤੇ ਖਰਚ ਨਹੀਂ ਕਰ ਸਕਦਾ, ਉੱਥੇ ਗੁਰੂ ਦੀ ਗੋਲਕ ਦੀ ਦੁਰਵਰਤੋਂ ਕਰਦਾ, ਉਹਨੂੰ ਤਾਂ ਨੱਕ ਡਬੋ ਕੇ ਵੈਸੇ ਹੀ ਮਰ ਜਾਣਾ। ਪ੍ਰਤਾਪ ਸਿੰਘ ਤੇ ਕੁਲਵੰਤ ਸਿੰਘ ਮੰਨਣ, ਦੋਹਾਂ ਨੂੰ ਭੇਜ ਤੇ ਸਿੱਟ ਨੇ ਸੰਮਣ। ਜੇ ਸਹਿਯੋਗ ਨਾ ਇਹ ਦੇਣਗੇ, ਫਿਰ CIA ਦੇ ਵਿੱਚ ਪਟੇ ਪੈਣਗੇ। ਹੁਣ ਇੱਕ ਪਾਸੇ ਗੜਗੱਜ, ਇੱਕ ਪਾਸੇ ਭਗਵੰਤ ਮਾਨ, ਇੱਕ ਪਾਸੇ ਸਿੱਟ। ਹੁਣ ਇਹਨਾਂ ਦੇ ਚੋਂ ਕੌਣ ਕਿਹਦੇ ਘੋਰ ਕੰਡੇ ਕਰਦਾ ਹੈ, ਕਿਹਦੇ ਚੂਹੇ ਲੰਡੇ ਬਣਦੇ ਨੇ, ਇਹ ਆਉਣ ਵਾਲੀ 15 ਤਰੀਕ ਨੂੰ ਹੀ ਪਤਾ ਲੱਗੂ। ਵਿਸ਼ਵ ਭਰ ਵਿੱਚ ਬੈਠੇ dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ। ਦੋਸਤੋ, ਪੰਜਾਬੀ ਸੱਭਿਆਚਾਰ ਦੀ ਇੱਕ ਰੀਤ ਹੈ ਘੋਰ ਕੰਡੇ, ਘੋਰ ਕੰਡੇ ਚੂਹੇ ਲੰਡੇ। ਇਹ ਜੋ ਰੀਤ ਹੈ, ਇਹ ਪੁਰਾਤਨ ਸਮੇਂ ਤੋਂ ਚੱਲਦੀ ਹੈ, ਅੱਜ ਵੀ ਚੱਲਦੀ ਹੈ। ਜਦੋਂ ਕਿਸੇ ਬੱਚੇ ਨੂੰ ਉਹ ਜਿੱਦ ਪੈ ਜਾਵੇ, ਰੁੱਸ ਜਾਵੇ ਤੇ ਉਹਨੂੰ ਮਨਾਉਣਾ ਹੋਵੇ ਤਾਂ ਘੋਰ ਕੰਡੇ ਕੀਤੇ ਜਾਂਦੇ ਨੇ। ਬੱਚੇ ਨੂੰ ਬੁਲਾ ਕੇ ਉਹਦੇ ਜਿਹੜਾ ਹੱਥ ਫੜ ਕੇ ਉਹਦੇ ਤੇ ਆਪਣੀ ਉਂਗਲ ਨਾਲ ਗੋਲ-ਗੋਲ ਘੁਮਾ ਕੇ ਇਹਨੂੰ ਕਹਿੰਦੇ ਨੇ ਘੋਰ ਕੰਡੇ ਚੂਹੇ ਲੰਡੇ, ਹਾਲੀਓ ਪਾਲੀਓ ਕਿਤੇ ਸਾਡਾ ਗੱਪੀ ਦੇਖਿਆ ਹੋਵੇ। ਫਿਰ ਉਹ ਜਿਹੜਾ ਹਥੇਲੀ ਤੋਂ ਐ ਉਂਗਲ ਘੁਮਾਉਂਦੇ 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 ਆਹ ਜਾਂਦੀ ਹੈ ਪੈੜ, ਆਹ ਜਾਂਦੀ ਹੈ ਪੈੜ, ਜਦੋਂ ਕੱਛ 'ਚ ਜਾ ਵੜਦੇ ਉੱਥੇ ਕੁਤਕਤਾੜੀਆਂ ਕਰਦੇ ਨੇ ਤੇ ਬੱਚਾ ਕੁਦਰਤੀ ਉਹਦੀ ਹਾਸੀ ਨਿਕਲ ਜਾਂਦੀ ਹੈ। ਬੱਚਾ ਪੂਰਾ ਐਂਟਰਟੇਨ ਕਰਦਾ ਹੈ। ਕਈ ਵਾਰ ਤਾਂ ਬੱਚਾ ਕਹਿੰਦਾ ਦਾਦੀ ਨੂੰ ਜਾਂ ਨਾਨੀ ਨੂੰ ਵੀ ਮੇਰੇ ਘੋਰ ਕੰਡੇ ਕਰੋ, ਕਿਉਂਕਿ ਉਹਨੂੰ ਇੰਜੋਏ ਕਰਦਾ ਹੋਵੇ ਇਸ ਦਾ। ਪਰ ਜੇ ਕੋਈ ਵੱਡਾ ਵਿਅਕਤੀ ਜਿੱਦ ਫੜ ਲਵੇ ਤੇ ਉਸ ਨੂੰ ਮਨਾਉਣਾ ਹੋਵੇ, ਕੀ ਉਹਨੂੰ ਵੀ ਇਸ ਰੀਤ ਨਾਲ ਘੋਰ ਕੰਡੇ ਚੂਹੇ ਲੰਡੇ ਕਰਕੇ ਮਨਾਇਆ ਜਾ ਸਕਦਾ ਹੈ, ਉਹਨੂੰ ਹਸਾਇਆ ਜਾ ਸਕਦਾ ਹੈ? ਇਹਦਾ ਤਾਂ ਪਤਾ 15 ਜਨਵਰੀ ਨੂੰ ਹੀ ਲੱਗੂਗਾ ਕਿ ਕੌਣ ਕਿਹਦੇ ਘੋਰ ਕੰਡੇ ਕਰਦਾ ਹੈ। ਇੱਕ ਪਾਸੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਦੂਜੇ ਪਾਸੇ ਸ਼ਬਦਾਂ ਦਾ ਜਾਦੂਗਰ ਕਾਮੇਡੀਅਨ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ, ਤੇ ਤੀਜੇ ਪਾਸੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਯਾਨੀ ਕਿ ਸਿੱਟ, ਜੋ ਕਿ ਹਾਈ ਕੋਰਟ ਦੇ ਹੁਕਮਾਂ ਤੇ ਪੰਜਾਬ ਸਰਕਾਰ ਨੂੰ ਬਣਾਉਣੀ ਪਈ ਹੈ। ਹੁਣ ਇਹਨਾਂ ਦੇ ਚੋਂ ਕੌਣ ਕਿਹਦੇ ਘੋਰ ਕੰਡੇ ਕਰਦਾ ਹੈ, ਕਿਹਦੇ ਚੂਹੇ ਲੰਡੇ ਬਣਦੇ ਨੇ, ਇਹ ਆਉਣ ਵਾਲੀ 15 ਤਰੀਕ ਨੂੰ ਹੀ ਪਤਾ ਲੱਗੂਗਾ। ਜੋ ਸਿੱਟ ਹੈ, ਦੇਖੋ, ਭਗਵੰਤ ਮਾਨ ਨੇ ਵੀ ਜਥੇਦਾਰ ਸਾਹਿਬ ਨੂੰ ਇਹ ਕਹਿਤਾ, ਮੈਂ ਤਾਂ ਜੀ ਨੰਗੇ ਪੈਰੀਂ ਚੱਲ ਕੇ ਆਉਂਗਾ। ਫਿਰ ਲੋਕਾਂ ਨੇ ਕਿਹਾ ਵੀ ਇਹ ਸਵਾਲ ਜਵਾਬ ਕਰੂਗਾ। ਨਹੀਂ, ਇਹ ਸਵਾਲ ਨਹੀਂ ਕਰੂਗਾ, ਇਹ ਸਿਰਫ ਜਵਾਬ ਹੀ ਦੇਊਗਾ। ਜਿਹੜੇ ਤੇ ਦੋਸ਼ ਲੱਗਦੇ ਨੇ ਵੀ ਤੂੰ ਗੁਰੂ ਦੀ ਗੋਲਕ ਬਾਰੇ ਝੂਠ ਬੋਲ ਰਿਹਾ ਹੈ, ਇਹ ਕਹੂਗਾ ਮੈਂ ਨਹੀਂ ਝੂਠ ਬੋਲ ਰਿਹਾ, ਮੈਂ ਤਾਂ ਸੱਚ ਬੋਲ ਰਿਹਾ। ਤੁਹਾਡਾ ਆਪਣਾ ਰਿਕਾਰਡ ਚੈੱਕ ਕਰੋ ਵੀ ਸਰਸੇ ਵਾਲੇ ਸਾਧ ਦੇ ਹੱਕ 'ਚ 90-92 ਲੱਖ ਦੇ ਇਸ਼ਤਿਹਾਰ ਦਿੱਤੇ ਸੀ ਕਿ ਨਾ ਦਿੱਤੇ। ਇਹ ਗੁਰੂ ਦੀ ਗੋਲਕ ਲੁੱਟੀ ਜਾ ਰਹੀ ਹੈ ਕਿ ਨਹੀਂ ਜਾ ਰਹੀ, ਇਹਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਇਹ ਤਾਂ ਕਹਿ ਸਕਦਾ, ਇਹ ਸਵਾਲ ਨਹੀਂ, ਇਹ ਜਵਾਬ ਹੈ। ਉਧਰੋਂ ਤਾਂ ਭਗਵੰਤ ਮਾਨ ਦੀ ਤਿਆਰੀ ਹੈ ਤੇ ਉਧਰੋਂ ਸਿੱਟ ਨੂੰ ਪੂਰਾ ਰਿਕਾਰਡ ਚਾਹੀਦਾ ਹੈ। ਧਾਮੀ ਨੇ ਤਾਂ ਕਰਤਾ ਐਲਾਨ, ਉਹਦੇ ਪਿਓ ਦਾ ਕੀ ਜਾਂਦਾ ਸੀ, ਉਹਨੇ ਤਾਂ ਕਹਿਤਾ ਵੀ ਸ਼੍ਰੋਮਣੀ ਕਮੇਟੀ ਕੋਈ ਸਹਿਯੋਗ ਨਹੀਂ ਦੇਊਗੀ। ਫਿਰ ਅਗਲਿਆਂ ਨੇ ਵੀ ਮੁੱਛਾਂ ਨੂੰ ਤਾ ਦੇ ਲਿਆ, ਉਹ ਵੀ ਪੰਜਾਬ ਪੁਲਿਸ ਹੈ। ਫਿਰ ਧਾਮੀ ਨੇ ਸਕੱਤਰ ਪ੍ਰਤਾਪ ਸਿੰਘ ਤੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਮੂਹਰੇ ਕਰਤੇ, ਇਹਨਾਂ ਤੋਂ ਪ੍ਰੈਸ ਕਾਨਫਰੰਸ ਕਰਾਤੀ ਤੇ ਇਹਨਾਂ ਨੇ ਕਹਿਤਾ ਵੀ ਅਸੀਂ ਕੋਈ ਸਹਿਯੋਗ ਨਹੀਂ ਦੇਵਾਂਗੇ, ਨਾ ਦਿਓ। ਇੱਕ ਹੋਰ ਪੰਜਾਬੀ ਦੀ ਕਹਾਵਤ ਹੈ, ਜਾਤ ਦੀ ਕੋੜ੍ਹ ਕਿਰਲੀ ਸਤੀਰਾਂ ਨਾਲ ਜੱਫੇ। ਆਪਣੀ ਔਕਾਤ ਨਹੀਂ ਦੇਖੀ ਕਿ ਅਸੀਂ ਮੁਲਾਜ਼ਮ ਆ। ਦੂਜੇ ਪਾਸੇ ਸੰਵਿਧਾਨ, ਕਾਨੂੰਨ, FIR ਤੇ ਕਾਨੂੰਨ ਦੇ ਹੱਥ ਕਿੰਨੇ ਲੰਮੇ ਹੁੰਦੇ ਨੇ। ਤੁਸੀਂ ਤਾਂ ਕਹਿਤਾ ਅਸੀਂ ਸਹਿਯੋਗ ਨਹੀਂ ਦਿੰਦੇ, ਅਗਲਿਆਂ ਨੇ ਸੰਮਣ ਭੇਜਤੇ। ਹੁਣ ਸੰਮਣ ਤਾਮੀਲ ਕਰੋਗੇ ਕਿ ਨਹੀਂ ਕਰੋਗੇ? ਪ੍ਰਤਾਪ ਸਿੰਘ, ਕੁਲਵੰਤ ਸਿੰਘ ਮੰਨਣ, ਸੰਮਣ ਤਾਮੀਲ ਕਰਨੇ ਪੈਣਗੇ। ਜੇ ਨਾ ਕਰੋਗੇ ਤਾਂ ਹਾਈ ਕੋਰਟ ਦੀ ਮਾਨਹਾਨੀ ਦਾ ਪਰਚਾ ਵੀ ਦਰਜ ਹੋਊਗਾ, ਸਹਿਯੋਗ ਨਾ ਦੇਣ ਦਾ ਵੀ ਪਰਚਾ ਦਰਜ ਹੋਊਗਾ।
ਜਦੋਂ ਇਹ ਪੰਜਾਬ ਪੁਲਿਸ ਹੈ ਜੋ ਰਿਕਾਰਡ ਮੰਗ ਰਹੀ ਹੈ, ਤੁਸੀਂ ਕਹਿੰਦਾ ਅਸੀਂ ਰਿਕਾਰਡ ਨਹੀਂ ਦਿੰਦੇ। ਜਦੋਂ ਮਾਰ ਲਈ ਉਹਨਾਂ ਨੇ ਰੇਡ, ਫਿਰ ਪ੍ਰਤਾਪ ਸਿਆਂ, ਕੁਲਵੰਤ ਸਿਆਂ, ਫਿਰ ਤੁਹਾਡੀ ਮੋਕ ਗਿੱਟਿਆਂ ਤੇ ਵੱਜਣੀ ਹੈ। ਫਿਰ ਧਾਮੀ ਸ਼ਾਮੀ ਨੇ ਕਿਸੇ ਨੇ ਤੁਹਾਡੀ ਹੈਲਪ ਨਹੀਂ ਕਰਨੀ। ਬੰਦੇ ਦੇ ਪੁੱਤ ਬਣ ਕੇ ਸਿੱਟ ਨੂੰ ਸਹਿਯੋਗ ਦਿਓ, ਸਾਰਾ ਰਿਕਾਰਡ ਉਹਨਾਂ ਸਾਹਮਣੇ ਰੱਖੋ ਤਾਂ ਕਿ ਸੰਗਤਾਂ ਨੂੰ ਐ ਸ਼ੀਸ਼ੇ ਵਾਂਗ ਸਾਰਾ ਕੁਝ ਨਜ਼ਰ ਆ ਜਾਏ ਵੀ ਹਾਂ, ਕਿੱਥੇ ਕਿੱਥੇ ਕਿਹਨੇ ਕਿਹਨੇ ਕਿਹਦੇ ਕਹੇ ਤੋਂ ਘਪਲੇ ਕੀਤੇ ਹੈ। ਇੱਕ ਗੱਲ ਹੋਰ, ਪ੍ਰਤਾਪ ਸਿਆਂ ਤੇ ਮੰਨਣ, ਤੁਸੀਂ ਮਾਮੂਲੀ ਜਿਹੇ ਬੰਦੇ ਹੋ। ਸਤਿੰਦਰ ਸਿੰਘ ਕੋਹਲੀ ਨਾਲੋਂ ਤਾਂ ਸਟਰੋਂਗ ਨਹੀਂ ਤੁਸੀਂ। ਉਹਦਾ ਕਿੱਡਾ ਪਾਵਰਫੁਲ ਬੰਦਾ ਸੀ, ਕਰੋੜਾਂ ਰੁਪਏ ਤਨਖਾਹ ਲੈਂਦਾ ਸੀ, ਕਿੰਨੀਆਂ ਉਹਦੀਆਂ ਬ੍ਰਾਂਚਾਂ ਨੇ। ਅਗਲਿਆਂ ਨੇ ਸਤਿੰਦਰ ਕੋਹਲੀ ਦਾ ਵੀ 11 ਦਿਨ ਦਾ ਰਿਮਾਂਡ ਲੈ ਲਿਆ, ਉਗਲਾ ਲਿਆ ਸਾਰਾ ਕੁਛ, ਕੱਲੇ ਕੱਲੇ ਦਾ ਨਾਂ ਦੱਸਤਾ। ਜਦੋਂ ਉਹਦੇ ਕੀਤੇ ਨਾ ਘੋਰ ਕੰਡੇ ਚੂਹੇ ਲੰਡੇ, ਫਿਰ ਉਹਨੇ ਦੱਸਤਾ ਕਿੱਧਰ ਨੂੰ ਜਾਂਦੀ ਹੈ ਪੈੜ। ਹੁਣ ਜਿੱਧਰ ਨੂੰ ਪੈੜ ਜਾਂਦੀ ਹੈ, ਪੈੜ ਜਾਂਦੀ ਹੈ, ਸਾਰਿਆਂ ਨੂੰ ਪਤਾ ਹੈ। ਤੇ ਚੀਕਾਂ ਮਾਰਨ ਲੱਗ ਗਏ ਬੀਬਾ ਹਰਸਿਮਰਤ ਕੌਰ ਬਾਦਲ। ਅਜੇ ਹੋਇਆ ਕੁਛ ਨਹੀਂ, ਪਹਿਲਾਂ ਹੀ ਰੌਲਾ ਪਾਤਾ, ਸੁਖਬੀਰ ਬਾਦਲ ਨੂੰ ਫੜਨਾ ਚਾਹੁੰਦੇ ਐ। ਭਗਵੰਤ ਮਾਨ ਐਡਾ ਕਮਲਾ ਨਹੀਂ। ਤੁਸੀਂ ਕਹੀ ਜਾਓ ਵੀ ਇਹ ਮਸ਼ਕਰਾ ਹੈ, ਇਹਨੂੰ ਪਤਾ ਨਹੀਂ, ਇਹ ਦਿੱਲੀ ਵਾਲਿਆਂ ਦੇ ਥੱਲੇ ਲੱਗਿਆ, ਇਹ 'ਚ ਕੋਈ ਸ਼ੱਕ ਨਹੀਂ। ਪਰ ਭਗਵੰਤ ਮਾਨ ਐਨਾ ਵੀ ਕਮਲਾ ਨਹੀਂ ਵੀ ਤੁਹਾਡੇ ਚਾਲ ਚ ਆ ਕੇ ਸੁਖਬੀਰ ਨੂੰ ਫੜ ਲੇ ਤੇ ਸੁਖਬੀਰ ਨੂੰ ਮਿਲ ਜੇ ਹਮਦਰਦੀ। ਇਹ ਹਮਦਰਦੀ ਨਹੀਂ ਮਿਲਦੀ। ਬਾਦਲ ਦਲੀਏ ਸਾਰੇ ਚਾਹੁੰਦੇ ਨੇ ਕਿ ਸੁਖਬੀਰ ਨੂੰ ਗ੍ਰਿਫਤਾਰ ਕੀਤਾ ਜਾਵੇ, ਪਰ ਐਨੇ ਕਮਲੇ ਨਹੀਂ ਵੀ ਤੁਹਾਨੂੰ ਲੋਕਾਂ ਦੀ ਹਮਾਇਤ ਹਾਸਲ ਹੋ ਜੇ। ਉਹ ਕਹਿੰਦੇ ਹੁੰਦੇ ਨਾ, ਕੁੱਟੇ ਘੱਟ ਘੜੀਸੇ ਵੱਧ। ਇਹ ਕੁੱਟੂਗਾ ਨਹੀਂ, ਇਹ ਸਿਰਫ ਘੜੀਸੂਗਾ, ਘੜੀਸੂਗਾ ਵੀ ਆ 328 ਪਾਵਨ ਸਰੂਪਾਂ ਦੇ ਘਪਲੇ ਦਾ ਅਸਲ ਜਿਹੜਾ ਹੈਗਾ ਜ਼ਿੰਮੇਵਾਰ ਇਹ ਬੰਦਾ ਹੈ, ਇਹ ਸ਼ਖਸ ਹੈ। ਸਤਿੰਦਰ ਕੋਹਲੀ ਨੇ ਕਰਾਤੀ ਲਿਸਟ ਤਿਆਰ। ਅਗਲਿਆਂ ਨੇ ਪਹਿਲਾਂ ਇੱਕ ਸੀਏ ਲੁਧਿਆਣੇ ਛਾਪਾ ਮਾਰਿਆ, ਬਠਿੰਡੇ ਛਾਪਾ ਮਾਰਿਆ, ਜਿੱਥੇ ਜਿੱਥੇ ਤਾਰ ਜੁੜਦੇ ਸੀ। ਹੁਣ ਕਿਹਦੇ ਕਿਹਦੇ ਤਾਰ ਜੁੜਦੇ ਨੇ? ਪ੍ਰਤਾਪ ਸਿੰਘ ਸਕੱਤਰ ਤੇ ਮੁੱਖ ਸਕੱਤਰ ਮੰਨਣ, ਤੁਹਾਡੇ ਵੀ ਤਾਰ ਜੋੜਤੇ ਉਹਨੇ, ਤਿਆਰ ਰਹੋ। ਦੋ ਮੀਤ ਸਕੱਤਰ, ਪਤਾ ਨਹੀਂ ਭੂਰਾ ਕੋਨਾ ਇੱਕ, ਪਤਾ ਨਹੀਂ ਕਿਹੜਾ ਕੋਈ ਹੈ, ਉਹਨਾਂ ਦਾ ਵੀ ਨਾਂ ਆ ਗਿਆ। ਧਾਮੀ, ਰਘੂਜੀਤ ਵਿਰਕ, ਤੁਹਾਡਾ ਵੀ ਨੰਬਰ ਆਇਆ। ਲਓ, ਆਉਣ ਵਾਲੇ ਨੇ ਸੰਮਣ। ਕੋਹਲੀ ਸਾਹਿਬ ਵੀ ਤੁਹਾਨੂੰ ਦਬਾਊਗਾ ਧਨੇਸਰੀ ਹੁਣ, ਹੁਣ ਲੱਗੂਗਾ ਪਤਾ। ਤੇ ਧਾਮੀ, ਜਿਹੜਾ ਵੱਡਾ ਗੁਨਾਹ ਤੂੰ ਕੀਤਾ, ਅੱਜ ਤੱਕ ਜੋ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਇਆ ਕਿਸੇ ਨੇ ਨਹੀਂ ਕੀਤਾ। ਸਭ ਤੋਂ ਨਿਕੰਮਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੂੰ ਸਾਬਤ ਹੋਇਆ, ਤੂੰ ਗੋਲਾ ਸਾਬਤ ਹੋਇਆ। ਜੋ ਤੈਨੂੰ ਇਸ਼ਾਰਾ ਕਰਦੇ ਨੇ ਉਹੀ ਕੁਝ ਕਰਦਾ। ਤੂੰ ਗਿਆਨੀ ਕੁਲਦੀਪ ਸਿੰਘ ਗੜਗੱਜ ਲਈ ਐਸੇ ਕੰਡੇ ਬੀਜੇ ਨੇ ਕਿ ਗੜਗੱਜ ਸਾਹਿਬ ਨੂੰ ਚੁਗਣੇ ਬਹੁਤ ਔਖੇ ਹੋਏ ਪਏ। ਹੁਣ ਇੱਕ ਪਾਸੇ ਗੜਗੱਜ, ਇੱਕ ਪਾਸੇ ਭਗਵੰਤ ਮਾਨ, ਇੱਕ ਪਾਸੇ ਸਿੱਟ। ਹੁਣ 15 ਤਰੀਕ ਸਿੱਟ ਦਾ ਤਾਂ ਕੋਈ ਡੇਟ ਨਹੀਂ, ਸਿੱਟ ਨੇ ਤਾਂ 15 ਤੋਂ ਪਹਿਲਾਂ ਪਹਿਲਾਂ ਘੋਰ ਕੰਡੇ ਕਰ ਦੇਣੇ ਆ। ਕਿਹਦੇ ਕਰਨੇ ਆ ਇਹ ਉਹਨਾਂ ਨੇ ਦੇਖਣਾ ਹੈ। ਭਗਵੰਤ ਮਾਨ ਤਿਆਰ ਹੈ ਸਾਰਾ ਕੁਝ ਲੈ ਕੇ, ਨੰਗੇ ਪੈਰੀ ਜਾ ਕੇ ਹੱਥ ਬੰਨ੍ਹ ਕੇ ਇਹ ਤਾਂ ਜਾਊਗਾ, ਪਰ ਜੋ ਪੰਥਕ ਰਵਾਇਤਾਂ ਨੇ, ਜੋ ਮਰਿਆਦਾ ਹੈ, ਉਹਦੇ ਮੁਤਾਬਕ ਭਗਵੰਤ ਮਾਨ ਨੂੰ ਸੱਦਿਆ ਹੀ ਨਹੀਂ ਜਾ ਸਕਦਾ, ਤਲਬ ਨਹੀਂ ਕੀਤਾ ਜਾ ਸਕਦਾ। ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿਰਫ ਪਤਿਤ ਸਿੱਖ ਨੂੰ ਹੀ ਤਲਬ ਕੀਤਾ ਜਾ ਸਕਦਾ ਹੈ। ਪਤਿਤ ਉਹ ਹੁੰਦਾ ਹੈ ਜਿਹਨੇ ਅੰਮ੍ਰਿਤ ਛਕਣ ਤੋਂ ਬਾਅਦ ਕੋਈ ਬੱਜਰ ਕੁਰਹਿਤ ਕੀਤੀ ਹੋਵੇ, ਉਹ ਪਤਿਤ ਹੁੰਦਾ ਹੈ, ਉਹਨੂੰ ਹੀ ਤਲਬ ਕੀਤਾ ਜਾ ਸਕਦਾ ਹੈ, ਭਗਵੰਤ ਮਾਨ ਨੂੰ ਨਹੀਂ। ਰਹਿਤ ਮਰਿਆਦਾ ਅਨੁਸਾਰ ਭਗਵੰਤ ਮਾਨ ਸਿਰ ਗੁੰਮ ਹੈ। ਉਹ ਦਾੜ੍ਹੀ ਵੀ ਕੱਟਦਾ, ਉਹ ਕੇਸ ਵੀ ਕੱਟਦਾ, ਉਹ ਹੋਰ ਕੁਝ ਵੀ ਕਰਦਾ, ਤੇ ਉਹਦੇ ਤੇ ਕੋਈ ਵੀ ਪੰਥਕ ਰਵਾਇਤ ਲਾਗੂ ਨਹੀਂ ਹੋ ਸਕਦੀ। ਹਾਂ, ਉਹਨੇ ਜੋ ਗਲਤ ਕਿਹਾ, ਚਾਹੇ ਉਹ ਗੁਰੂ ਦੀ ਗੋਲਕ ਬਾਰੇ ਕਿਹਾ ਜਾਂ ਕੋਈ ਹੋਰ, ਉਹਦੀ ਨਿੰਦਿਆ ਕੀਤੀ ਜਾ ਸਕਦੀ ਹੈ। ਉਹ ਅਸੀਂ ਵੀ ਕਰ ਦਿੰਦੇ ਹਾਂ, ਹਰ ਇੱਕ ਗੱਲ ਦੀ ਨਹੀਂ। ਜੇ ਉਹਨੇ ਕਿਹਾ ਵੀ ਗੋਲਕ ਦੀ ਦੁਰਵਰਤੋਂ ਹੁੰਦੀ ਹੈ ਤਾਂ ਉਹਨੇ ਬਿਲਕੁਲ ਸਹੀ ਕਿਹਾ, ਉਹਦਾ ਸਬੂਤ ਲੈ ਕੇ ਆ ਰਿਹਾ ਕਿ ਕਿੱਥੇ ਕਿੱਥੇ ਗੋਲਕ ਦੀ ਦੁਰਵਰਤੋਂ ਹੋਈ ਹੈ, ਇਹ ਭਗਵੰਤ ਮਾਨ ਦੱਸੂਗਾ। ਵੈਸੇ ਸਾਰੀ ਸੰਗਤ ਨੂੰ ਪਤਾ ਹੀ ਹੈ, ਸੁਖਬੀਰ ਬਾਦਲ ਦੇ ਪੈਰ ਲਾਉਣ ਲਈ ਹਰਜਿੰਦਰ ਸਿੰਘ ਧਾਮੀ ਵਿੱਚੇ ਪੰਜ ਸਿੰਘ ਸਾਹਿਬਾਨ ਜੋ ਵੀ ਨੇ ਸਾਰੇ ਦੁਰਵਰਤੋਂ ਕਰ ਰਹੇ ਨੇ। ਹੁਣ ਵਾਲੇ ਨਹੀਂ, ਪਹਿਲਾਂ ਵਾਲੇ ਵੀ ਕਰਦੇ ਰਹੇ ਨੇ। ਪਹਿਲਾਂ ਇਹ ਦੱਸੋ ਜੀ, ਇੱਕ ਛੋਟੀ ਜਿਹੀ ਗੱਲ ਹੈ, ਉਹ ਅਸੀਂ ਨਹੀਂ ਕਹਿੰਦੇ, ਮਨਪ੍ਰੀਤ ਬਾਦਲ ਨੇ ਕਿਹਾ। ਜਦੋਂ ਸੁਖਬੀਰ ਸਿੰਘ ਬਾਦਲ ਦੀ ਮਾਤਾ ਜੀ ਸੁਰਗਵਾਸ ਹੋ ਗਏ ਸੀ, ਸੁਰਿੰਦਰ ਕੌਰ ਬਾਦਲ, ਸੁਖਬੀਰ ਬਾਦਲ ਨੇ ਜਾਂ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਪੰਜੀ ਨਹੀਂ ਖਰਚ ਕੀਤੀ ਆਪਣੀ ਜੇਬ ਚੋਂ। ਉਹ ਅਰਬਾਂ ਖਰਬਾਂ ਦੀਆਂ ਜਾਇਦਾਦਾਂ ਵਾਲਿਆਂ ਨੇ ਇੱਕ ਪੰਜੀ ਨਹੀਂ ਖਰਚ ਕੀਤੀ।
ਜੋ ਕਰੋੜਾਂ ਰੁਪਈਆਂ ਦਾ ਖਰਚ ਹੋਇਆ, ਉੱਥੇ ਲੱਖਾਂ ਲੋਕ ਗਏ ਸੀਗੇ ਤੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕਰਵਾਇਆ ਸੀ। ਲੱਖ ਲਾਹਨਤ ਆ ਉਹ ਜਿਹੜਾ ਆਪਦੀ ਮਾਂ ਦੇ ਭੋਗ ਤੇ ਖਰਚ ਨਹੀਂ ਕਰ ਸਕਦਾ, ਉੱਥੇ ਗੁਰੂ ਦੀ ਗੋਲਕ ਦੀ ਦੁਰਵਰਤੋਂ ਕਰਦਾ, ਉਹਨੂੰ ਤਾਂ ਨੱਕ ਡਬੋ ਕੇ ਵੈਸੇ ਹੀ ਮਰ ਜਾਣਾ ਚਾਹੀਦਾ। ਪ੍ਰਤਾਪ ਸਿੰਘ ਤੇ ਕੁਲਵੰਤ ਸਿੰਘ ਮੰਨਣ, ਦੋਹਾਂ ਨੂੰ ਭੇਜ ਤੇ ਸਿੱਟ ਨੇ ਸੰਮਣ। ਜੇ ਸਹਿਯੋਗ ਨਾ ਇਹ ਦੇਣਗੇ, ਫਿਰ CIA ਦੇ ਵਿੱਚ ਪਟੇ ਪੈਣਗੇ। ਇਸ ਕਰਕੇ ਮੰਨਣ, ਪ੍ਰਤਾਪ ਸਿੰਘ, ਰਘੁਜੀਤ ਵਿਰਕ, ਧਾਮੀ, ਬੰਦੇ ਬਣ ਕੇ ਸਹਿਯੋਗ ਦਿਓ। ਹੁਣ ਤਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਯੂ ਟਰਨ ਲੈ ਲਈ, ਉਹਨੇ ਵੀ ਕਹਿਤਾ ਸ਼੍ਰੋਮਣੀ ਕਮੇਟੀ ਸਹਿਯੋਗ ਕਰੇ। ਹਜੇ ਦਿਨ ਪਏ ਨੇ ਚਾਰ, ਹਜੇ ਪਤਾ ਨਹੀਂ ਕਦੋਂ ਬਦਲ ਜਾਣ ਗੜਗੱਜ ਸਾਹਿਬ ਦੇ ਵਿਚਾਰ, ਕਿਉਂਕਿ ਸੰਗਤਾਂ ਕਹਿੰਦੀਆਂ ਨੇ ਕਿ ਤਲਬ ਨਹੀਂ ਹੀ ਕਰ ਸਕਦਾ ਤੇ ਇਹਨੇ ਕੀਤਾ ਕਿਉਂ ਹੈ। ਹੋ ਸਕਦਾ ਹੈ ਪੋਸਟਪੋਨ ਵੀ ਹੋ ਜੇ, ਪਰ ਭਗਵੰਤ ਮਾਨ ਤਾਂ ਫੇਰ ਵੀ ਆਊਗਾ ਹੀ ਆਊਗਾ। ਸਤਿ ਸ਼੍ਰੀ ਅਕਾਲ।
Dard e - qaum, dard e - qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ-ਏ-ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।